ਅੱਜ ਦੇ ਦਿਨ ਬਾਰੇ ਬਟਾਲਾ ਵਾਸੀਆਂ ਨੂੰ ਪਹਿਲਾਂ ਤੇ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਬੜੀ ਵੱਡੀ ਲੀਡ ਦੇ ਕੇ ਦਿਖਾਇਆ ਸੀ ਪਰ ਪੰਜਾਬ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਜਿਹੜੀ ਬਣੀ ਅੱਜ ਉਹਦਾ ਨਤੀਜਾ ਹੈ ਅਕਸਰ ਕਹਿੰਦੇ ਬਦਲਾਅ ਕੀ ਆਇਆ ਬਦਲਾਅ ਕੀ ਆਇਆ ਪਰ ਅੱਜ ਮੈਂ ਦੱਸਣਾ ਚਾਹੁੰਦਾ ਵੀ ਅਸਲ ਬਦਲਾਅ ਇਹ ਆਇਆ ਹੈ ਜਿਹੜਾ ਅੱਜ ਮਾਰਕੀਟ ਕਮੇਟੀ ਦੀ ਕੁਰਸੀ ਦੇ ਉੱਤੇ ਜਿਹੜਾ ਮਾਨਕ ਮਹਿਤਾ ਆਮ ਘਰ ਦੇ ਵਿੱਚੋਂ ਜਿਹੜਾ ਉੱਠਿਆ ਜਿਨਨੇ ਕਦੀ ਸਿਆਸਤ ਬਾਰੇ ਨਹੀਂ ਸੀ ਸੋਚਿਆ ਜਿਨਨੇ ਕਦੀ ਰਾਜਨੀਤੀ ਆਉਣ ਦੇ ਬਾਰੇ ਉਹਦਾ ਚਿਤ ਚੇਤਾ ਵੀ ਕੋਈ ਸੁਪਨਾ ਤੱਕ ਨਹੀਂ ਲਿਆ ਸੀ ਪਰ ਹਾਂ ਆਪਣੀ ਨੇਕ ਮਿਹਨਤ ਨਾਲ ਰਾਤ ਦਿਨ ਉਹਨੇ ਮਿਹਨਤ ਕੀਤੀ ਹੈ ਅੱਜ ਉਹਦੀ ਮਿਹਨਤ ਦਾ ਨਤੀਜਾ ਜਿਹੜਾ ਹੈ ਅੱਜ ਉਹ ਮਾਰਕੀਟ ਕਮੇਟੀ ਦੀ ਕੁਰਸੀ ਤੇ ਜਿਹੜਾ ਬਤੌਰ ਬੈਠਾ ਹੋਰ ਚੇਅਰਮੈਨ ਜਿਹੜਾ ਪਾਰਟੀ ਨਾਲ ਨੂੰ ਨਿਯੁਕਤ ਕੀਤਾ ਹੈ ਕਿਉਂਕਿ ਮੈਂ ਅਕਸਰ ਦੇਖਿਆ ਇਹਨਾਂ ਕੁਰਸੀਆਂ ਤੇ ਕਈਆਂ ਕਈਆਂ ਦੀਆਂ ਵਿਚਾਰਿਆਂ ਦੀਆਂ ਉਮਰਾਂ ਲੰਘ ਜਾਂਦੀਆਂ ਨੇ ਜਿਹੜਾ ਇਹ ਕੁਰਸੀਆਂ ਤੇ ਬੈਠਾ ਨਹੀਂ ਜਾਂਦਾ ਪਰ ਅੱਜ ਪਾਰਟੀ ਨੇ ਇਹਦੀ ਮਿਹਨਤ ਸਦਕਾ ਇਹਨੂੰ ਮਾਨ ਦਿੱਤਾ ਹੈ ਸਭ ਤੋਂ ਵੱਡਾ ਬਦਲਾਅ ਇਹ ਆਇਆ ਵੀ ਸਾਡੀ ਪਾਰਟੀ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਕਦਰ ਹੈ ਸੋ ਅੱਜ ਅਸੀਂ ਸਾਰਾ ਪਰਿਵਾਰ ਰਲ ਕੇ ਅਸੀਂ ਇਹਨੂੰ ਵਧਾਈ ਵੀ ਦੇਣਾ ਹੈ ਤੇ ਕੁਰਸੀ ਤੇ ਬਿਠਾਉਣ ਵੀ ਆਏ ਆ ਤੇ ਇਹੋ ਬੇਨਤੀ ਕਰਦੇ ਵੀ ਤਗੜਾ ਹੋ ਕੇ ਜਿਹੜਾ ਹੁਣ ਤੈਨੂੰ ਜ਼ਿੰਮੇਵਾਰੀ ਮਿਲੀ ਹੈ ਉਹ ਇਮਾਨਦਾਰੀ ਨਾਲ ਤਨ ਦੇਣਾ ਨਭਾਵੇ ਤਾਂ ਜੋ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਬਣੇ ਔਰ ਲੋਕਾਂ ਦੇ ਵਿੱਚ ਜਿਹੜੀ ਕੋਈ ਦਿੱਕਤਾਂ ਆ ਰਹੀਆਂ ਸੀ ਮਾਰਕੀਟ ਕਮੇਟੀ ਨੂੰ ਲੈ ਕੇ ਕੋ ਕਮੀਆਂ ਨਜ਼ਰ ਆ ਰਹੀਆਂ ਸੀ ਉਹ ਸਾਰੀਆਂ ਕਮੀਆਂ ਨੂੰ ਅਸੀਂ ਜਿਹੜਾ ਉਹ ਦੂਰ ਕਰਾਂਗੇ ਗੱਲ ਕਹਿਣੀ ਚਾਹੁੰਦਾ ਦੇਖੋ ਵਿਰੋਧੀ ਧਿਰਾਂ ਨੇ ਰਾਜਨੀਤੀ ਲੀਡਰਾਂ ਦਾ ਤੇ ਸਤਰ ਜਿਹੜਾ ਸੀ ਉਹ ਤੇ ਤੁਹਾਨੂੰ ਪਤਾ ਹੀ ਹੈ ਨੀਵਾ ਕੀਤਾ ਕੀਤਾ ਸੀ ਪਰ ਦੁੱਖ ਦੀ ਗੱਲ ਇਹ ਹੈ ਉਹਨਾਂ ਦਾ ਤੁਹਾਨੂੰ ਸਾਰਾ ਅ ਅੰਦਰ ਦੀ ਰੋਹਾਨੀਅਤ ਵੇਖਣ ਨੂੰ ਨਜ਼ਰ ਆਊਗੀ ਵੀ ਇੱਕ ਸੰਤ ਸੀਚੇਵਾਲ ਜੀ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਉਹਨੇ ਪੁੱਛਿਆ ਤੁਸੀਂ ਸੰਤ ਸੀਚੇਵਾਲ ਜੀ ਉਹ ਉਹਨੇ ਜਦੋਂ دریاਵਾਂ ਦੇ ਬੰਨ ਟੁੱਟੇ ਸੀ ਪਿੰਡਾਂ 'ਚ ਹੜ੍ਹ ਆ ਚੁੱਕੇ ਸੀ ਇਹ ਨਹੀਂ ਬਤਾਰੋ ਹੁਣ ਕੰਮ ਕਰ ਰਹੇ ਨੇ ਉਹ ਲੰਮੇ ਸਮੇਂ ਤੋਂ ਇੱਕ ਸੇਵਾ ਕਰ ਰਹੇ ਨੇ ਸੰਤ ਰੂਪ ਨੇ ਉਹ ਪਰ ਦੁੱਖ ਇਸ ਗੱਲ ਦਾ ਹੈ ਚਲੋ ਸਿਆਸਤ ਦਾ ਇਹਨਾਂ ਨੂੰ ਭੰਡਣਾ ਭੰਡੀ ਜਾਓ ਸਾਨੂੰ ਕੋਈ ਇਤਰਾਜ਼ ਨਹੀਂ ਕਿਉਂਕਿ ਤੁਸੀਂ ਸਾਨੂੰ ਨਿੰਦਣਾ ਨਿੰਦੀ ਜਾਓ ਕਿਉਂਕਿ ਕੰਮ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ ਇਹਨਾਂ ਕੋ ਕੰਮ ਹੋਏ ਹੁੰਦੇ ਤੇ ਅੱਜ ਸਾਨੂੰ ਨਿੰਦਨ ਦੀ ਲੋੜਨਾ ਪੈਂਦੀ ਹੈ ਇਹਨਾਂ ਨੂੰ ਪਰ ਦੁੱਖ ਇਸ ਗੱਲ ਦਾ ਲੱਗਾ ਜਦੋਂ ਸੰਤ ਸੀਚੇਵਾਲ ਤੇ ਵੀ ਉਂਗਲਾਂ ਚੁੱਕਣੀਆਂ ਸ਼ੁਰੂ ਕੀਤੀਆਂ ਨਾ ਉਦੋਂ ਦੁੱਖ ਲੱਗਾ ਪਰ ਇਸ ਗੱਲ ਦਾ ਸਾਰੇ ਪੰਜਾਬ ਨੇ ਇੱਕ ਰੋਸ ਜਤਾਇਆ ਵੀ ਇੱਕ ਵਧੀਆ ਕੰਮ ਕਰਨ ਵਾਲੇ ਇਨਸਾਨ ਤੇ ਵੀ ਜੇ ਉਂਗਲਾਂ ਚੁੱਕਦੇ ਆ ਤੇ ਕਾਂਗਰਸ ਪਾਰਟੀ ਦੀ ਸੋਚ ਕੀ ਹੋਗੀ ਕਿਉਂਕਿ ਸ਼ੁਰੂ ਤੋਂ ਇਹਨਾਂ ਦਾ ਰਵਈਆ ਇਹ ਹੋ ਰਿਹਾ ਚਾਹੇ ਦਰਬਾਰ ਸਾਹਿਬ ਦੀ ਗੱਲ ਕਰ ਲਈਏ ਕੋਈ ਵੀ ਗੱਲ ਕਰ ਲਈਏ ਕਾਂਗਰਸ ਸ਼ੁਰੂ ਤੋਂ ਜਿਹੜੀ ਆ ਇਹ ਸੰਤਾਂ ਦੇ ਗੁਰੂਆਂ ਸਾਡੇ ਗੁਰਦੁਆਰਿਆਂ ਦੇ ਉਲਟੀ ਰਹੇ ਨੇ ਸੋ ਮੈਂ ਸਖਤ ਸ਼ਬਦਾਂ ਚ ਦੀ ਨਾ ਬਜਟ ਸੈਸ਼ਨ ਬਹੁਤ ਵਧੀਆ ਹੋਇਆ ਜੀ ਔਰ ਬਤੌਰ ਸਭ ਤੋਂ ਵੱਡੀ ਗੱਲ ਹੈ ਵੀ ਕਿਸੇ ਤੇ ਬੋਝ ਨਹੀਂ ਪਿਆ ਮੈਨੂੰ ਇਹ ਦੱਸੋ ਅੱਗੇ ਜਦੋਂ ਬਜਟ ਆਉਣਾ ਹੁੰਦਾ ਸੀ ਤੇ ਪਹਿਲਾਂ ਇਹ ਸੋਚਦੇ ਸੀ ਵੀ ਵੇਖਿਓ ਕਿਤੇ ਨਵਾਂ ਕੋਈ ਬੋਝ ਨਾ ਪਿਆ ਜੀ ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਹਾਂ ਵੀ ਸਾਰਾ ਪੰਜਾਬ ਜਿਹੜਾ ਉਹਨੂੰ ਇਹ ਮਹਿਸੂਸ ਹੁੰਦਾ ਹੈ ਵੀ ਸਾਨੂੰ ਜਦੋਂ ਵੀ ਬਜਟ ਆਇਆ ਸਾਨੂੰ ਰਾਹਤ ਹੀ ਮਹਿਸੂਸ ਹੋਣੀ ਆ ਹਰ ਪੱਖੋਂ ਸਿੱਖਿਆ ਦੇ ਮਨਾਰ ਤੋਂ ਖੇਡਾਂ ਦੇ ਮਨਾਰ ਤੋਂ ਖੇਤੀ ਬਾੜੀ ਦੇ ਮਨਾਰ ਤੋਂ ਹਰ ਪੱਖੋਂ ਜਿਹੜਾ ਬਜਟ ਦੇ ਵਿੱਚ ਉਹਦਾ ਬਜਟ ਜਿਹੜਾ ਰੱਖਿਆ ਗਿਆ ਚਾਹੇ ਬਿਜਲੀ ਵਿਭਾਗ ਦੀ ਗੱਲ ਕਰੀਏ 7000 713 ਦੇ ਕਰੀਬ ਕਰੋੜ ਰੁਪਏ ਜਿਹੜਾ ਬਜਟ ਦੇ ਵਿੱਚ ਰੱਖਿਆ ਗਿਆ ਬਿਜਲੀ ਵੱਲੋਂ ਹੁਣ ਮੈਂ ਦੱਸਣਾ ਚਾਹੁੰਨਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਸੋਹਰਦ ਹੈ ਅੱਗੇ ਵੀ ਸਰਕਾਰਾਂ ਰਹੀਆਂ ਨੇ ਕਿੰਨਾ ਕੁ ਲੋਕਾਂ ਦੇ ਹਿੱਤਾਂ ਲਈ ਕੰਮ ਹੋਇਆ ਮੈਂ ਦੱਸਣਾ ਚਾਹੁੰਨਾ ਜੀ ਸਾਡੀ ਕੋਸ਼ਿਸ਼ ਇਹ ਆ ਸਕੂਲ ਖੇਡਾਂ ਜਿੰਨੀਆਂ ਪ੍ਰਮੋਟ ਪੰਜਾਬ ਕੀ ਸੀ ਪੰਜਾਬ ਰੰਗਲਾ ਪੰਜਾਬ ਸੀ ਪੰਜਾਬ ਖੇਡਾਂ ਦਾ ਜਾਣਿਆ ਜਾਂਦਾ ਪੰਜਾਬ ਸੀ ਪਰ ਦੁੱਖ ਦੀ ਗੱਲ ਹੈ ਪ੍ਰਾਣੀਆਂ ਸਰਕਾਰਾਂ ਇਹਨਾਂ ਦੀ ਕੀ ਦੇਣ ਰਹੀ ਪੰਜਾਬ ਨੂੰ ਨਸ਼ੇ ਵਾਲਾ ਪੰਜਾਬ ਬਣਾਉਂਦੇ ਪੰਜਾਬ ਦੇ ਵਿੱਚ ਮਾਹੌਲ ਹੀ ਇੱਕ ਵੱਖਰਾ ਕ੍ਰੀਏਟ ਕਰ ਦਿੱਤਾ ਅੱਜ 3 ਸਾਲ ਹੋਏ ਨੇ ਮੈਂ ਤੁਹਾਨੂੰ ਸਾਰੇ ਪੱਤਰਕਾਰਾਂ ਨੂੰ ਪੁੱਛਣਾ ਚਾਹੁੰਦਾ ਕੀ ਆ ਜਿਹੜਾ ਨਸ਼ੇ ਦੀ ਦੇ ਨਿਆਮ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦੇਣਾ ਕਿੰਨਾ ਦੀ ਦੇਣਾ ਇਹ ਅਕਾਲੀ ਦਲ ਦੇ ਰਾਜ ਚ ਪੈਦਾ ਹੋਇਆ ਅਕਾਲੀ ਦਲ ਨੇ ਇਹਨੂੰ ਵੱਡਾ ਕੀਤਾ ਕਾਂਗਰਸੀਆਂ ਨੇ ਪਾਣੀ ਪਾਇਆ ਅੱਜ ਇਨਾਂ ਦੇ ਜਿਹੜੇ ਉਹ ਕੰਡੇ ਆ ਉਹ ਸਾਡੇ ਅੱਗੇ ਆ ਰਹੇ ਪਰ ਹਾਂ ਪੰਜਾਬ ਸਾਰਾ ਵੇਖ ਰਿਹਾ ਕੋਈ ਵੀ ਚਾਹੇ ਕੋਈ ਕਰਾਪਸ਼ਨ ਆ ਤਾਹਸੀਲਦਾਰਾਂ ਵਾਲਾ ਸਿਸਟਮ ਤੁਸੀਂ ਉਹ ਵੀ ਚੈੱਕ ਕਰ ਲਿਆ ਹੋਊਗਾ ਜੇ ਆ ਨਸ਼ਿਆਂ ਵੱਲੋਂ ਤੁਸੀਂ ਆ ਵੇਖਿਆ ਹੋਊਗਾ ਘਰ ਜਿੱਤਰਾ ਟਹਿਰੇ ਨੇ ਜਿਉਂ ਜਿਉਂ ਜਿਹੜਾ ਵੀ ਕੋਈ ਗਲਤ ਕਰੂਗਾ ਦੇਖੋ ਕਿਸੇ ਦੇ ਅੰਦਰ ਵੜ ਕੇ ਕੋਈ ਨਹੀਂ ਦੇਖ ਸਕਦਾ ਪਰ ਹਾਂ ਅੱਜ ਦੀ ਸਰਕਾਰ ਅੱਜ ਦੇ ਸਮੇਂ ਪੰਜਾਬ ਦਾ ਮਾਹੌਲ ਇਹ ਆ ਜਿਹੜਾ ਕੋਈ ਜੈਹੋ ਜੀ ਗਲਤੀ ਕਰਦਾ ਉਹਨੂੰ ਉਹੋ ਜੀ ਸਜ਼ਾ ਜਿਹੜੀ ਉਹਦੀ ਮਿਲਦੀ ਆ ਮੈਂ ਆਪਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਜਿਹੜੇ ਸਾਡੇ ਬੱਚੇ ਭੁੱਲ ਗਏ ਨੇ ਰਸਤਿਆਂ ਦੇ ਭਟ ਗਏ ਨੇ ਉਹਨਾਂ ਨੂੰ ਵੀ ਆਪਾਂ ਸਹੀ ਰਸਤਿਆਂ ਤੇ ਲੈ ਕੇ ਹੱਥ ਦਾ ਤੇ ਨਹੀਂ ਪਤਾ ਹੁਣ ਕਦੋਂ ਪੈਂਦਾ ਇਹਦਾ ਜੇ ਹੱਥ ਪੈਂਦਾ ਹੁੰਦਾ ਠੀਕ ਆ ਤੇ ਅੱਜ ਮੂੰਹ ਨਾ ਚੀਕਾ ਨਾ ਕਢਾਉਂਦੇ ਫਿਰ ਕੰਮ ਨਾ ਕਢਾਉਂਦੇ ਸੋ ਕਹਿਣ ਦਾ ਪਾਬਾ ਹਰ ਤੁਸੀਂ ਇਹ ਇੱਕ ਚੀਜ਼ ਦੇਖਿਆ ਕਰੋ ਹਰ ਗੱਲ ਉਹ ਤੀਜੇ ਦਿਨ ਲਾਈਵ ਹੋਏ ਹੁੰਦੇ ਤੀਜੇ ਦਿਨ ਲਾਈਵ ਹੋਏ ਹੁੰਦੇ ਇਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਸਾਹਿਬ ਵੀ ਸੀ ਸਾਡੇ ਪਹਿਲਾਂ ਉਹ ਨਵੇਂ-ਨਵੇਂ ਤੇ ਸਾਰਿਆਂ ਨੇ ਚੱਕਤਾ ਤਾਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਬਾਅਦ ਚ ਫਿਰ ਤੁਸੀਂ ਸਾਰੇ ਆਪ ਹੀ ਕਹਿਣ ਦੇਵੇ ਇਹ ਤਾਂ ਬੋਲੀ ਜਾਂਦਾ ਯਾਰ ਰਹਿਣ ਦਿਓ ਇਹ ਵੀ ਚੈਪਟਰ ਹੁਣ ਮੈਨੂੰ ਲੱਗਦਾ ਅੱਗੇ ਜਾਣ ਵਾਲਾ ਉਹੋ ਹੀ ਸਿਸਟਮ ਹੋਊਗਾ ਵੀ ਯਾਰ ਅੱਗੇ ਤੇ ਇੱਕ ਚੀਜ਼ ਵੇਖਿਓ ਫੇਸਬੁਕ ਤੇ ਜਿਹੜਾ ਤੇ ਕੋਈ 15 20 ਦਿਨਾਂ ਬਾਅਦ ਵੀਡੀਓ ਪਾਉਂਦਾ ਫੋਟੋ ਪਾਉਂਦਾ ਉਹਨੂੰ ਲਾਈਕ ਜ਼ਿਆਦਾ ਹੁੰਦੇ ਜਿਹੜਾ ਰੋਜ਼ ਹੀ ਪਾਈ ਜਾਂਦਾ ਉਹਦੇ ਘਟ ਜਾਂਦੇ ਮੈਂ ਮੈਂ ਇੱਕ ਗੱਲ ਜ਼ਰੂਰ ਕਹਿਣਾ ਅਕਸਰ ਮੈਂ ਗੱਲ ਕਹਿਣਾ ਵਾ ਵੀ ਸੋਸ਼ਲ ਮੀਡੀਆ ਜੇ ਦੀ ਸਹੀ ਢੰਗ ਨਾਲ ਵਰਤੋ ਕਰਾਂਗੇ ਨਾ ਤੇ ਇਹਦੇ ਵਰਗਾ ਮੈਂ ਕਹਿ ਸਕਦਾ ਵਧੀਆ ਮੈਸੇਜ ਪਾਸ ਕਰਨ ਵਾਸਤੇ ਵੀ ਕੋਈ ਨਹੀਂ ਪਰ ਕਹਿਣ ਦਾ ਭਾਵੇਂ ਇਹਨੂੰ ਹੁਣ 네ਗਟਿਵਿਟੀ ਚ ਜ਼ਿਆਦਾ ਲੈਣਾ ਸ਼ੁਰੂ ਕਰ ਦਿੱਤਾ ਹਰ ਬੰਦਾ ਆਪਣੀ ਵਿਉਂਤਬੰਦੀ ਹੁਣ ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ ਇੱਕ ਐਮਐਲਏ ਦਾ ਰਤਬਾ ਹੋਵੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੀ ਉਹ ਟਰਾਲੀ ਚੋਰੀ ਕਰ ਸਕਦਾ ਮੈਂ ਤੁਹਾਨੂੰ ਕਹਿੰਦਾ ਤੁਸੀਂ ਆਪਣੇ ਅੰਦਰ ਝਾਤ ਮਾਰ ਕੇ ਵੇਖੋ ਤੁਹਾਡਾ ਵੀ ਇੱਕ ਜ਼ਮੀਰ ਆ ਕੀ ਤੁਹਾਡੇ ਵਿੱਚੋਂ ਵੀ ਕੋਈ ਐਸਾ ਕੋਈ ਕੰਮ ਕਰ ਸਕਦਾ ਦੁੱਖ ਦੀ ਗੱਲ ਹੈ ਇੱਕ ਵੀਡੀਓ ਆਈ ਆ ਆ ਵੇਖੋ ਜੀ ਆ ਐਮਐਲਏ ਨੇ ਟਰਾਲੀ ਚੋਰੀ ਕਰ ਲਈ ਬਸ ਉਹ ਵੀਡੀਓ ਨੂੰ ਫਿਰ ਦੇ ਬਟਨ ਤੇ ਬਟਨ ਦੇ ਬਟਨ ਤੇ ਬਟਨ ਸ਼ੇਅਰ ਕਰੀਗੇ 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 ਪਰ ਸੱਚ ਜਿਹੜਾ ਸੱਚ ਕੀ ਹੈ ਯਾਰ ਦੇਖੋ ਤonnage داری ਆ ਕੋਈ ਬੰਦਾ ਇਦਾਂ ਵੀ ਮਾੜਾ ਨਹੀਂ ਹੁੰਦਾ ਜਿਹਦਾ ਇਦਾਂ ਰਤਬਾ ਹੋਵੇ ਜਿਹੜਾ ਨੈਸ਼ਨਲ ਲੈਵਲ ਤੇ ਖੇਡਿਆ ਹੋਵੇ ਖੇਡਾਂ ਦਾ ਪਲੇਅਰ ਹੋਵੇ ਕਈ ਐਸੀਆਂ ਟਰਾਲੀਆਂ ਕਹਿ ਸਕਦੇ ਟਰੈਕਟਰ ਕਹਿ ਸਕਦੇ ਉਹਨੇ ਖੇਡਾਂ ਦੇ ਮੈਦਾਨ ਦੇ ਵਿੱਚੋਂ ਜਿੱਤੇ ਹੋਣ ਪਰ ਸੋਚ ਨੈਗੇਟਿਵਿਟੀ ਉਹ ਨੈਗੇਟਿਵਿਟੀ ਦਾ ਪਰਚਾ ਆ ਵੇਖੋ ਜੀ ਆ ਫਲਾਣਾ ਦੀ ਆ ਗੱਲ ਸੋ ਕਹਿਣ ਦਾ ਭਾਵ ਇਹ ਇਸ ਇਹਨਾਂ ਚੀਜ਼ਾਂ ਕਰਕੇ ਮੈਂ ਕਹਿੰਦਾ ਵੀ ਹਮੇਸ਼ਾ ਨੇਗੇਟਿਵਿਟੀ ਨੂੰ ਜਿਹੜਾ ਨਾ ਉਹਨੂੰ ਪ੍ਰਮੋਟ ਨਾ ਕਰੀਏ ਜਿੱਦਣ ਆਪਾਂ ਸੋਸ਼ਲ ਮੀਡੀਆ ਨੂੰ ਪੋਜ਼ਿਟਿਵਿਟੀ ਚ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ ਆਪਾਂ ਬਾਹਰਲੇ ਮੁਲਕਾਂ ਦੀ ਰੇਸ ਜਿਹੜੀ ਆ ਉਹ ਇਹ ਮੈਂ ਕਹਿ ਸਕਦਾ ਆਪਾਂ ਬਹੁਤ ਜਲਦ ਉਹਨੂੰ ਪਾਰ ਕਰਾਂਗੇ ਜਿੱਦਣ ਇਹ ਚੀਜ਼ ਜਿਹੜੀ ਆ ਆਪਾਂ ਕਵਰ ਕਰਦੇ ਆ। ਦੇਖੋ ਜੀ ਸਭ ਤੋਂ ਪਹਿਲੇ ਤੇ ਮੈਂ ਧੰਨਵਾਦ ਕਰਦਾ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਅਮਰਸ਼ੇਰ ਸਿੰਘ ਸ਼ੈਰੀ ਗੱਲ ਸੀ ਜੋ ਮੇਰੇ ਗੁਰੂ ਵੀ ਨੇ ਔਰ ਸਾਡੇ ਅਰਵਿੰਦ ਕੇਰਜੀਵਾਸ ਪਾਰਟੀ ਦੇ ਪ੍ਰੀਮੋ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਇਤਿਹਾਸ ਕ੍ਰੀਏਟ ਕੀਤਾ ਕਿ ਦਾਸ ਨੂੰ ਇੱਕ ਇੰਨੀ ਛੋਟੀ ਉਮਰ ਦੇ ਵਿੱਚ ਇਸ ਪਦਵੀ ਤੇ ਬਿਠਾ ਕੇ ਆਪਣਾ ਬਟਾਲੇ ਦੀ ਸਮੂਚੀ ਡਾਇਰੈਕਟਰਸ਼ਿਪ ਦਾ ਵੀ ਧੰਨਵਾਦ ਕਰਦਾ ਹਾਂ ਜੀ ਕੋਇਆ ਤੇ ਜੀ ਦੇਖੋ ਜਿਸ ਤਰ੍ਹਾਂ ਸਾਡੇ ਗੁਰੂ ਜੀ ਨੇ ਬਟਾਲੇ ਤੋਂ ਲੈ ਕੇ ਪੰਜਾਬ ਦੇ ਵਿੱਚ ਆਪਣੇ ਮਿਹਨਤ ਦੇ ਨਾਲ ਆਪਣਾ ਨਾਮ ਰੋਸ਼ਨ ਕੀਤਾ ਹੈ ਅਸੀਂ ਉਸ ਗੁਰੂ ਦੇ ਸਿਪਾਹੀ ਆ ਜਿਸ ਤਰ੍ਹਾਂ ਸਾਡੇ ਗੁਰੂ ਨੇ ਆਪਣੇ ਬਟਾਲੇ ਤੋਂ ਪਹਿਲੇ ਐਮਐਲਏ ਬਣੇ ਨੇ ਫਿਰ ਪੰਜਾਬ ਦੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਬਣੇ ਨੇ ਅਸੀਂ ਤਾਂ ਉਹਨਾਂ ਦੇ ਲਕਸ਼ੇ ਕਦਮ ਤੇ ਚੱਲਣਾ ਹੈ ਜਿੱਥੇ ਵੀ ਗਏ ਆਪਣੇ ਗੁਰੂ ਦੀ ਸ਼ਾਪ ਛੱਡੀ ਹੈ ਤੇ ਜੇ ਗੁਰੂ ਨੇ ਸਾਡੀ ਸ਼ਾਪ ਇਮਾਨਦਾਰੀ ਦੀ ਸੱਚੀ ਨੀਅਤ ਦੀ ਛੱਡੀ ਹੈ ਤੇ ਅਸੀਂ ਵੀ ਦੇਖੋ ਜੀ ਇਸ ਚੀਜ਼ ਤੇ ਆਪਾਂ ਵਾਅਦਾ ਕਰਦੇ ਹਾਂ ਕਿ ਜੋ ਕਿਸਾਨਾਂ ਨੂੰ ਪਿਛਲੇ ਦਿੱਕਤਾਂ ਆਂਦੀ ਰਹੀਆਂ ਜਿਹੜੇ ਝੋਨੇ ਦੀ ਫਸਲ ਤੋਂ ਲੈ ਕੇ ਜੌਣ ਦੀ ਫਸਲਾਂ ਜੋ ਪਹਿਲੀਆਂ ਚ ਗਿੱਲੀ ਹੋ ਜਾਂਦੀ ਆ ਉਹਦਾ ਰੇਟ ਪ੍ਰੋਪਰ ਨਹੀਂ ਮਿਲ ਪਾਂਦਾ ਤੋਂ ਪਿਛਲੀ ਵਾਰ ਵੀ ਮਾਨਜੋਗ ਐਮਐਲਏ ਸਾਹਿਬ ਨੇ ਉਹਦੇ ਵਿੱਚ ਬੜਾ ਉਪਰਾਲਾ ਕਰਕੇ ਤੇ ਉਹਨਾਂ ਨੂੰ ਲੰਮਸਮ ਰੇਟ ਉਹਨਾਂ ਦਾ ਪੂਰਾ ਉਹਨਾਂ ਨੂੰ ਪੂਰਾ ਦਵਾਇਆ ਵੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਰਹੇਗੀ ਸਾਡੇ ਡਿਪਾਰਟਮੈਂਟ ਦੀ ਕੋਸ਼ਿਸ਼ ਰਹੇਗੀ ਕਿ ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਦਾ ਜਿਹੜਾ ਮੰਡੀ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲਾਂ ਆndੀਏ ਲੇਬਰ ਡਿਪਾਰਟਮੈਂਟ ਕੋਈ ਜਿਹੜੀ ਸਾਡੀ ਉਹਨਾਂ ਨੂੰ ਸਿਕਿਉਰਿਟੀ ਪਹੰਬੰਦ ਕੀਤਾ ਜਾਏ ਔਰ ਹਰ ਤਰ੍ਹਾਂ ਦੀ ਆਪ ਕੋ ਮੁਸ਼ਕਿਲ ਹੱਲ ਕਰਾਂਗੇ ਬੋਲੇ ਉਹਦਾ ਜਵਾਬ ਨਹੀਂ ਸੁਣਿਆ ਉਹ ਵੀ ਵੇਖਿਆ ਕਿ ਨਹੀਂ ਲੈ ਕੇ ਕੀ ਗਿਆ ਉੱਠ ਕੇ ਕੀ ਗਿਆ ਠੀਕ ਹੈ ਨਾ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ ਜਿਹੜਾ ਜਵਾਬ ਆਉਣਾ ਹੈ ਉਹ ਹਜਮ ਹੋ ਜਾਏਗਾ ਉਹਦੇ ਵਿੱਚ ਬੜਾ ਸਾਫ਼ ਤੇ ਕਲੀਅਰ ਕੱਟ ਸਾਡੇ ਪਿੰਡੂ ਤੇ ਵਿਕਾਸ ਮੰਤਰੀ ਸੌਂਦ ਸਾਹਿਬ ਨੇ ਬਾਜਵਾ ਸਾਹਿਬ ਨੂੰ ਇੱਕ ਚੈਲੰਜ ਕੀਤਾ ਸੀਗਾ ਜਦੋਂ ਮੈਂ ਡੇਰਾ ਪਾਪਾ ਨਾਨਕਬਾਈ ਇਲੈਕਸ਼ਨ ਤੇ ਜਾ ਕੇ ਤਾਂ ਸਾਰੇ ਕਾਦੀਆਂ ਸ਼ਹਿਰ ਦੀ ਕਾਦੀਆਂ ਸ਼ਹਿਰ ਦੀ ਨੁਹਾਰ ਦੇਖ ਕੇ ਆਇਆ ਜਿਹੜਾ ਬੰਦਾ ਪਿਛਲੇ 40-50 ਸਾਲਾਂ ਤੋਂ ਰਾਜਨੀਤੀ ਕਰਦਾ ਹੋਵੇ ਵੱਡੇ-ਵੱਡੇ ਅਹੁਦੇ ਤੇ ਐਮਐਲਏ ਮਿਨਿਸਟਰ ਰਹੇ ਹੋਣ ਰਾਜ ਸਭਾ ਦੇ ਮੈਂਬਰ ਰਹੇ ਹੋਣ ਲੋਕ ਸਭਾ ਦੇ ਮੈਂਬਰ ਰਹੇ ਹੋਣ ਆ ਜਾ ਕੇ ਤੁਸੀਂ ਸਾਰੇ ਜਾਣੇ ਵੇਸਟ ਕਰਕੇ ਕਾਦੀਆਂ ਦੀਆ ਵੇਖੋ ਉਹ ਸ਼ਹਿਰ ਦੇ ਹਾਲਾਤ ਕੀ ਨੇ ਗੱਲਾਂ ਕਰਨੀਆਂ ਮੁੜ ਕੇ ਜੇ ਤੋਂ ਕੋਈ ਗੱਲ ਨਾ ਆਈ ਜਦੋਂ ਸੌਂਦ ਸਾਹਿਬ ਨੇ ਗੱਲ ਕੀਤੀ ਕਿ ਕਾਦੀਆਂ ਵਾਲਿਆਂ ਨੂੰ ਪੁੱਛ ਲੋ ਜਾ ਕੇ ਕੀ ਹਾਲਾਤ ਨੇ ਇਹਨਾਂ ਲੀਡਰਾਂ ਨੇ ਉਹ ਸ਼ਹਿਰ ਦਾ ਕਿੰਨਾ ਕੁ ਵਿਕਾਸ ਕੀਤਾ ਹੈ ਵਿਕਾਸ ਕੀਤਾ ਕਿ ਵਿਨਾਸ਼ ਕੀਤਾ ਹੈ ਜਦੋਂ ਸੁਣ ਦੀ ਹਿੰਮਤ ਨਾ ਹੋਵੇ ਨਾ ਫਿਰ ਗੱਲ ਨਹੀਂ ਕਰਨੀ ਚਾਹੀਦੀ ਇਹ ਮਾਤਰਾ ਸੋਚੋ ਕਿ ਚੇਅਰਮੈਨ ਬਣ ਕੇ ਤਾਂ ਕੋਈ ਨਸੀਬ ਤਾਂ ਘਟ ਜਾਂਦੀਆਂ ਨਸੀਬ ਤਾਂ ਨਾਲ-ਨਾਲ ਤੁਰਦੀਆਂ ਇਹ ਜ਼ਿੰਮੇਵਾਰੀ ਦੀ ਪੱਗ ਅੱਜ ਜਿਹੜੀ ਤੇਰਵੇਂ ਸਾਹਿਬ ਨੂੰ ਪਾਰਟੀ ਨੇ ਬੱਤੀ ਹੈ ਇਹ ਪੱਗ ਨੂੰ ਬਚਾ ਕੇ ਰੱਖਣਾ ਵੀ ਬੜੀ ਵੱਡੀ ਜ਼ਿੰਮੇਵਾਰੀ ਆ ਤਰੀ ਗੱਲ ਹੈ ਨਾ ਇਹ ਅਦਾਰਾ ਬਹੁਤ ਵੱਡਾ ਹੈ ਇੱਥੇ ਬੜੀਆਂ ਸਮੱਸਿਆਵਾਂ ਮੰਡੀ ਚ ਹੈ ਨਾ ਤਾਂ ਮੈਨੂੰ ਉਮੀਦ ਹੈ ਕਿ ਬੱਚਾ ਵਾ ਜੇ ਕੋਈ ਗਲਤੀ ਹੋएगी ਅਸੀਂ ਨਾਲ ਬੈਠੇ ਆਂ ਤੇ ਸਾਡੀ ਕੋਈ ਜ਼ਰੂਰਤ ਸਮਝੇਗਾ ਤੇ ਅਸੀਂ ਵੀ ਇਹਨੂੰ ਗਾਈਡ ਕਰਾਂਗੇ ਕਿਉਂ ਨਹੀਂ ਕਰਾਂਗੇ ਬਿਲਕੁਲ ਠੀਕ ਹੈ ਨਾ ਅਸੀਂ ਕਿਸਾਨੀ ਨਾਲ ਰਿਲੇਟਡ ਆ ਮੈਂ ਕਿਸਾਨ ਕਿਸਾਨ ਆ ਜੈਨੂੰ ਕੋਈ ਮੇਰੀ ਜ਼ਰੂਰਤ ਪਵੇਗੀ ਮੈਂ ਦੇ ਨਾਲ ਇਹਨੂੰ ਉਂਗਲੀ ਫੜ ਕੇ ਤੋਰਿਆ ਵਾ ਇਹਨੂੰ ਤੋੜਾਂਗੇ ਜਿੱਥੇ ਕਿਤੇ ਮੁਸੀਬਤਾਂ ਨੂੰ ਆਏਗੀ ਇਹਨੂੰ ਨਾ ਲੱਗੇ ਕਿ ਮੈਨੂੰ ਕੋਈ ਪਰ ਉਹ ਆਪਾਂ ਇਹਦੇ ਨਾਲ ਖੜੇ ਆ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਹਾਈ ਕਮਾਂਡ ਵੱਲੋਂ ਮਾਨਗ ਮੈਂ ਤਾਂ ਜੀ ਨੂੰ ਵਧਾਈ ਦਿੰਨਾ ਤਾਂ ਪ੍ਰਮਾਤਮਾ ਕਾੜੀ ਇਹੀ ਇਰਦਾਸ ਹੈ ਕਿ ਚੜ੍ਹਦੀ ਕਲਾ 'ਚ ਪ੍ਰਮਾਤਮਾ ਰੱਖੇ ਔਰ ਪਾਰਟੀ ਲਈ ਰਾਤ ਦਿਨ ਜਿੱਦਾਂ ਪਿੱਛੇ ਕੰਮ ਕਰਦਾ ਰਿਹਾ ਆਉਣ ਵਾਲੇ ਸਮੇਂ ਵਿੱਚ ਪਾਰਟੀ ਲਈ ਰਾਤ ਦਿਨ ਕੰਮ ਕਰੇ